ਸਤਿ ਸ਼੍ਰੀ ਅਕਾਲ। ਤੁਹਾਡੀ ਮੋਨਿਕਾ ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹੈ, ਜੋ ਕਿ ਅੱਜ ਦੀ ਇੱਕ ਬਹੁਤ ਹੀ ਖਬਰ ਜਿਹੜੀ ਹੈ ਕਿ ਮੇਰੇ ਸਾਹਮਣੇ ਆਈ, ਉਹ ਮਾੜੀ ਖਬਰ। ਬਾਰਾਂ ਤਰੀਕ ਮਈ ਦਾ ਮਹੀਨਾ, ਕੁਝ ਲੋਕ ਸ਼ਰਾਬ ਪੀਣ ਦੇ ਨਾਲ ਜਿਹੜੇ ਕਿ ਆਪਣੀ ਮੌਤ ਦਾ ਕਾਰਨ ਬਣ ਗਏ। ਮਜੀਠਾ ਖੇਤਰ ਦੀ ਜਗ੍ਹਾ ਸਾਈਡ ਹੈ ਔਰ ਮਜੀਠਾ ਤੇ ਕੁਝ ਲੋਕ ਜਿਸ ਤਰ੍ਹਾਂ ਕਣਕ ਵਗੈਰਾ ਜਾਂ ਸ਼ੈਲਰ ਚਲਾਉਣ ਵਾਲੇ ਕਿਸਾਨ ਲੋਕ ਜਾਂ ਕੋਈ ਵੀ ਹੈ, ਤੇ ਉਹਨਾਂ ਨੇ ਕੀ ਕੀਤਾ ਕਿ ਰਾਤ ਟਾਈਮ ਜਦੋਂ ਸ਼ਰਾਬ ਪੀਤੀ, ਆਪਣੀ ਥਕਾਵਟ ਨੂੰ ਦੂਰ ਕਰਨ ਲਈ ਜਾਂ ਆਪਣੇ ਆਪ ਨਾਲ ਟੈਨਸ਼ਨਾਂ ਨੂੰ ਦੂਰ ਕਰਨ ਲਈ, ਕੁਛ ਵੀ ਸਮਝ ਲਓ, ਤੇ ਉਹ ਸ਼ਰਾਬ ਜਿਹੜਾ ਕਿ ਇੱਕ ਜ਼ਹਿਰੀਲਾ ਪਦਾਰਥ ਉਹਨਾਂ ਦੀ ਜਾਨ ਦਾ ਬਿਲਕੁਲ ਹਮਲਾ ਕਰ ਗਿਆ। ਔਰ ਤੁਹਾਨੂੰ ਸਭ ਨੂੰ ਪਤਾ ਹੋਏਗਾ ਕਿ ਅੱਜ ਦੇ ਟਾਈਮ ਦੇ ਉੱਪਰ ਹਰ ਇੱਕ ਨਸ਼ਾ ਸਾਡੇ ਲਈ ਮਤਲਬ ਬਹੁਤ ਵਧੀਆ ਨਹੀਂ ਹੈ। ਹਰ ਇੱਕ ਨਸ਼ਾ ਸਾਡੇ ਲਈ ਇੱਕ ਨੁਕਸਾਨਦਾਇਕ ਹੈ, ਚਾਹੇ ਫਿਰ ਉਹ ਸਿਗਰਟ ਹੈ, ਚਾਹੇ ਉਹ ਬੀੜੀ ਹੈ, ਚਾਹੇ ਫਿਰ ਉਹ ਤੰਬਾਕੂ ਹੈ, ਚਾਹੇ ਫਿਰ ਵਿਮਲ ਹੈ, ਚਾਹੇ ਫਿਰ ਕੁਛ ਵੀ ਹੈ, I think ਕੁਛ ਵੀ ਹੈ, ਨਸ਼ਾ, ਸਮੋਕ, ਇੰਜੈਕਸ਼ਨ ਤੱਕ ਕੁਛ ਵੀ ਹੈ, ਉਹ ਸਾਡੇ ਲਈ ਇੱਕ ਜ਼ਹਿਰੀਲਾ ਪਦਾਰਥ ਸਾਡੀ ਮੌਤ ਦਾ ਕਾਰਨ ਬਣ ਜਾਂਦਾ ਹੈ। ਔਰ ਬਾਰਾਂ ਤਰੀਕ ਨੂੰ ਜਿਹੜੀ ਮੌਤ ਹੋਈ ਹੈ, ਉਹ ਮੌਤ ਦਾ ਕਾਰਨ ਉਹਨਾਂ ਦੀ ਇੱਕ ਸ਼ਰਾਬ ਹੋ ਗਈ। ਔਰ ਦੂਸਰਾ ਕਾਰਨ ਮੈਂ ਤੁਹਾਨੂੰ ਇਹ ਵੀ ਦੱਸ ਦਿੰਦੀ ਹਾਂ ਕਿ ਸ਼ਰਾਬ ਦੇ ਵਿੱਚ ਬਹੁਤ ਜ਼ਿਆਦਾ ਪੰਜਾਹ ਲੀਟਰ ਦੇ ਹਿਸਾਬ ਨਾਲ ਮਿਥਨੌਲ ਜਿਹੜੀ ਮਤਲਬ ਉਹਨਾਂ ਦੇ ਵਿੱਚ ਮਿਕਸ ਕੀਤੀ ਗਈ ਪਾਣੀ ਦੇ ਨਾਲ। ਜਦੋਂ ਪਾਣੀ ਨਾਲ ਮਿਕਸ ਕਰਕੇ ਉਹ ਸ਼ਰਾਬ ਨਕਲੀ ਤੌਰ ਤੇ ਪ੍ਰਾਪਤ ਕੀਤੀ ਗਈ। ਨੰਬਰ ਦੋ ਤੇ ਉਹੀ ਮੌਤ ਉਹਨਾਂ ਦਾ ਕਾਰਨ ਬਣ ਗਈ ਸ਼ਰਾਬ ਪੀਣ ਦੀ। ਅੱਗੇ ਵੀ ਤੇ ਲੋਕ ਸ਼ਰਾਬਾਂ ਪੀਂਦੇ ਨੇ, ਅੱਗੇ ਵੀ ਤਾਂ ਲੋਕ ਮਤਲਬ ਪੰਜਾਹ ਵਾਲੀ ਪੀਂਦੇ ਨੇ, ਸੌ ਵਾਲੀ ਪੀਂਦੇ ਨੇ, ਤਿੰਨ ਸੌ ਵਾਲੀ ਪੀਂਦੇ, ਅੱਗੇ ਵੀ ਪੀਂਦੇ ਨੇ ਲੋਕ, ਐਸੀ ਗੱਲ ਨਹੀਂ ਕਿ ਨਹੀਂ ਪੀਂਦੇ ਗੇ। ਪਰ ਜੇ ਅਸੀਂ ਮਤਲਬ ਮਿਲਾਵਟ ਕਰਕੇ ਇੱਕ ਚੀਜ਼ ਨੂੰ ਜ਼ਹਿਰ ਬਣਾ ਦਈਏ, ਤੇ ਦੱਸੋ ਉਹ ਸਾਡੇ ਲਈ ਜਾਨ ਇੱਕ ਹਲਮਾ ਹਮਲਾ ਹੋਏਗੀ ਕਿ ਨਹੀਂ ਹੋਏਗੀ? ਮੈਨੂੰ ਜਦੋਂ ਇਹ ਮੈਂ ਖਬਰ ਪੜ੍ਹੀ, ਮੈਨੂੰ ਬਹੁਤ ਜ਼ਿਆਦਾ ਮਨ ਨੂੰ ਮੇਰੇ ਭਾਵੁਕ ਹੋਇਆ ਔਰ ਮੈਨੂੰ ਇਸ ਚੀਜ਼ ਦਾ ਫੀਲ ਹੋਇਆ ਕਿ ਇੱਕ ਸ਼ਰਾਬ ਚਾਹੇ ਹੋਵੇ, ਚਾਹੇ ਇੱਕ ਨਸ਼ਾ ਹੋਵੇ, ਕੁਛ ਵੀ ਕਿਉਂ ਨਾ ਹੋਵੇ, ਉਹ ਸਾਡੀ ਮੌਤ ਦਾ ਕਾਰਨ ਕਿਉਂ ਬਣ ਜਾਂਦਾ ਹੈ, ਕਿਉਂ ਬਣ ਜਾਂਦਾ ਹੈ? ਅਸੀਂ ਟਾਈਮ ਤੋਂ ਪਹਿਲਾਂ, ਜੇਕਰ ਰੱਬ ਨੇ ਸਾਡੀ ਜਿੰਨੀ ਲਿਖੀ ਹੈ ਓਨੀ ਤਾਂ ਅਸੀਂ ਭੁਗਤਣੀ ਭੁਗਤਣੀ। ਜੇ ਅਸੀਂ ਆਪਣੀ ਮੌਤ ਦਾ ਕਾਰਨ ਪਹਿਲਾਂ ਬਣਾ ਲੈਂਦੇ, ਚਾਹੇ ਫਿਰ ਉਹ ਪੱਖੇ ਨਾਲ ਲਟਕ ਕੇ, ਚਾਹੇ ਜ਼ਹਿਰ ਖਾ ਲੈਂਦੇ ਹਾਂ, ਜਾਂ ਫਿਰ ਕੁਛ ਕਰ ਲੈਂਦੇ, ਕਿਉਂ ਹਰ ਵਕਤ ਦੀ ਤਰ੍ਹਾਂ ਕਿਉਂ? ਔਰ ਮੈਨੂੰ ਇੰਨਾ ਕੁ ਜ਼ਿਆਦਾ ਉਸ ਟਾਈਮ ਤੇ ਫੀਲ ਹੋ ਰਿਹਾ ਹੈ ਕਿ ਮੈਂ ਸਰਕਾਰਾਂ ਨੂੰ ਕੀ ਕਵਾਂ, ਮੈਂ ਰਾਜਨੀਤੀ ਨੂੰ ਕੀ ਕਵਾਂ, ਮੈਂ ਕਾਂਗਰਸ ਲੈ ਲਓ ਜਾਂ ਮਤਲਬ ਆਪਣੇ ਉੱਥੋਂ ਦੇ ਮਜੀਠੀਆ ਸਰ ਨੂੰ ਲੈ ਲਓ, ਚਾਹੇ ਫਿਰ ਤੁਸੀਂ ਕਿਸੇ ਵੀ ਪਾਰਟੀ ਨੂੰ ਕਿਉਂ ਨਾ ਲੈ ਲਓ, ਕਿਸੇ ਲਈ ਵੀ ਮੇਰੇ ਕੋਲ ਕੋਈ ਸ਼ਬਦ ਨਹੀਂ ਹੈ। ਮੈਨੂੰ ਤਾਂ ਸਿਰਫ ਇਸ ਚੀਜ਼ ਦਾ ਵਾ ਕਿ ਉਹਨਾਂ ਦਾ ਕੀ ਦੋਸ਼ ਹੈ ਜਿਹੜੇ ਅੱਜ ਮਿਲਾਵਟ ਸ਼ਰਾਬ ਨੂੰ ਪੀ ਕੇ ਮਰ ਗਏ। ਅਸੀਂ ਕੀ ਕਾਂਗਰਸ ਨੂੰ ਕਵਾਂਗੇ ਜਾਂ ਕੀ ਰਾਜਨੀਤੀਆਂ ਨੂੰ ਕਵਾਂਗੇ ਜਾਂ ਕੀ ਮਤਲਬ ਅਸੀਂ ਹੋਰ ਪਾਰਟੀਆਂ ਨੂੰ ਕਵਾਂਗੇ, ਕੀ ਕਵਾਂਗੇ?
ਇਸ ਲਈ ਕੋਸ਼ਿਸ਼ ਕਰੋ ਕਿ ਇਹ ਜੋ ਤੁਹਾਡੀ ਮੌਤ ਦਾ ਕਾਰਨ ਬਣ ਰਹੀਆਂ ਚੀਜ਼ਾਂ, ਉਸ ਚੀਜ਼ਾਂ ਤੋਂ ਤੁਸੀਂ ਆਪਣੇ ਆਪ ਤੋਂ ਦੂਰ ਹੋਵੋ। ਕੋਸ਼ਿਸ਼ ਕਰੋ, ਜ਼ਿੰਦਗੀ ਤੇ ਅੱਗੇ ਬਹੁਤ ਥੋੜ੍ਹੀ ਹੈ, ਕਲਯੁੱਗ ਦਾ ਤੇ ਅੱਗੇ ਪਹਿਰ ਬਹੁਤ ਹੈ। ਹਰ ਜਗ੍ਹਾ ਤੇ ਕਲਯੁੱਗ ਚੱਲ ਰਿਹਾ, ਹਰ ਜਗ੍ਹਾ ਤੇ ਪਰੇਸ਼ਾਨੀਆਂ ਚੱਲ ਰਹੀਆਂ, ਹਰ ਜਗ੍ਹਾ ਤੇ ਕਸ਼ਟ ਚੱਲ ਰਹੇ। ਤੁਸੀਂ ਕਿੰਨੀ ਦੇਰ ਤੱਕ ਹੋਰ ਮਤਲਬ ਇਸ ਤਰ੍ਹਾਂ ਹੀ ਆਪਣੇ ਆਪ ਨੂੰ ਘੇਰਦੇ ਰਹੋਗੇ ਇਹਨਾਂ ਪਰੇਸ਼ਾਨੀਆਂ ਨਾਲ? ਔਰ ਮੈਨੂੰ ਹੈਰਾਨੀ ਹੋ ਰਹੀ ਹੈ ਕਿ ਉਹਨਾਂ ਤੇ ਵੀ ਕਿ ਜਿਨ੍ਹਾਂ ਨੇ ਸ਼ਰਾਬ ਨੂੰ ਮਿਲਾਵਟ ਕਰਕੇ ਮਤਲਬ ਇਸ ਚੀਜ਼ ਨੂੰ ਜ਼ਹਿਰ ਬਣਾ ਦਿੱਤਾ, ਉਹਨਾਂ ਲਈ ਜਿਨ੍ਹਾਂ ਦੀ ਮੌਤ ਇਹ ਜਾਨ ਹਮਲਾ ਹੋ ਗਈ। ਚਾਹੇ ਬੇਸ਼ੱਕ ਪੁਲਿਸ ਦੀ ਕਾਰਵਾਈ ਹੋ ਰਹੀ ਹੈ, ਚਾਹੇ ਬੇਸ਼ੱਕ ਪੁਲਿਸ ਨੇ ਉਹਨਾਂ ਨੂੰ ਫੜ ਲਿੱਤਾ ਹੋਵੇ, ਚਾਹੇ ਬੇਸ਼ੱਕ ਇੰਨਾ ਜ਼ਹਿਰੀਲਾ ਪਦਾਰਥ ਬਰਾਮਦ ਹੋਇਆ ਹੋਵੇ, ਪਰ ਜੋ ਚਲਾ ਗਿਆ ਉਹਨੇ ਤੇ ਨਹੀਂ ਨਾ ਵਾਪਸ ਮੁੜਨਾ। ਹੋਰ ਕਿੰਨੀ ਦੇਰ ਤੱਕ ਸਾਡੇ ਵਰਗੇ ਆਮ ਲੋਕ ਜਿਹੜੇ ਕਿ ਇਸ ਤਰ੍ਹਾਂ ਹੀ ਆਪਣੇ ਹੱਥੀਂ ਆਪਣੀਆਂ ਮੌਤਾਂ ਦਾ ਕਾਰਨ ਬਣਨਗੇ? ਅੱਜ ਵੀ ਕਿੱਥੇ ਆਪਣੀ ਪਬਲਿਕ ਸੋਈ ਹੈ, ਕਿੱਥੇ ਆਪਣੀ ਰਾਜਨੀਤੀ ਸੋਈ ਹੈ, ਕਿੱਥੇ ਇੰਡੀਆ ਸੋਈ ਹੈ, ਕਿੱਥੇ ਮਤਲਬ ਜੋ ਵੀ ਹੈ, ਵੋਟਾਂ ਵੇਲੇ, ਸਪੋਰਟਸ ਵੇਲੇ, ਹਰ ਵੇਲੇ ਜਦੋਂ ਤੁਸੀਂ ਉਸ ਟਾਈਮ ਜਾਗੇ ਹੁੰਦੇ ਹੋ ਦਿਨ ਰਾਤ, ਹੁਣ ਕਿਉਂ ਨਹੀਂ? ਕਿਉਂ ਹਰ ਕੋਈ ਆਪਣੀ ਜਾਨ ਦਾ ਹਮਲਾ ਬਣ ਰਿਹਾ? ਕਿਉਂ? ਮੈਨੂੰ ਦੁੱਖ ਹੋਇਆ ਸੁਣ ਕੇ। ਅੱਜ ਕੱਲ੍ਹ ਮਿਲਾਵਟ ਤੇ ਹਰ ਇੱਕ ਚੀਜ਼ ਦੇ ਵਿੱਚ ਆ ਗਈ। ਦੁੱਧ 'ਚ ਮਿਲਾਵਟ ਹੈ, ਸਬਜ਼ੀ 'ਚ ਮਿਲਾਵਟ ਹੈ, ਆਟੇ 'ਚ ਮਿਲਾਵਟ ਹੈ। ਬੇਸ਼ੱਕ ਉਹਦੇ ਵਿੱਚ ਸਮੋਕ ਨਹੀਂ ਹੈ, ਨਸ਼ਾ ਨਹੀਂ ਹੈ ਜਾਂ ਕਿਸੇ ਚੀਜ਼ ਦੀ ਪਦਾਰਥ ਨਹੀਂ ਹੈ, ਪਰ ਬਾਕੀ ਦੀ ਚੀਜ਼ਾਂ 'ਚ ਮਿਲਾਵਟ ਹੈ ਨਾ। ਉਹੀ ਮਿਲਾਵਟ ਤੁਹਾਡੀ ਜਾਨ ਦਾ ਹਮਲਾ ਲੈ ਗਈ। ਉਸ ਤੋਂ ਵੱਧ ਮੈਂ ਕੀ ਕਰ ਸਕਦੀ ਹਾਂ? ਮੇਰੇ ਕੋਲ ਬੋਲਣ ਲਈ ਕੋਈ ਸ਼ਬਦ ਨਹੀਂ ਹੈ। ਜਦੋਂ ਮੈਂ ਸੁਣਿਆ, ਮੇਰੇ ਪੈਰਾਂ 'ਚੋਂ ਜ਼ਮੀਨ ਨਿਕਲ ਗਈ। ਹਾਲਾਂਕਿ ਇਹ ਸਤਾਈ ਬੰਦਿਆਂ ਦੀ ਮੌਤ ਹੋ ਚੁੱਕੀ ਹੈ, ਹੁਣ ਤੱਕ ਦੀ ਸਤਾਈ ਬੰਦਿਆਂ ਦੀ ਮੌਤ ਹੋ ਚੁੱਕੀ ਹੈ ਮਜੀਠੇ ਦੇ ਵਿੱਚ। ਜਾਗੋ, ਜਾਗੋ, ਹਜੇ ਵੀ ਨਾ ਜਾਗੇ ਤੇ ਫਿਰ ਕਦੋਂ ਜਾਗਣਾ ਹੈ? ਜਾਗੋ ਪਬਲਿਕ, ਮੇਰਾ ਇਹੀ ਸੰਦੇਸ਼ ਹੈ ਤੁਹਾਡੇ ਲਈ, ਜਾਗੋ। ਜੋ ਇਹੋ ਜਿਹੇ ਕਰਮ ਕਰ ਰਿਹਾ, ਇਹੋ ਜਿਹੇ ਕੰਮ ਕਰ ਰਿਹਾ, ਜੋ ਤੁਹਾਡੀ ਮੌਤ ਦਾ ਕਾਰਨ ਆਪੇ ਹੀ ਬਣ ਰਿਹਾ, ਉਸ ਰਸਤੇ ਨੂੰ, ਉਸ ਸਟਾਪ ਨੂੰ, ਹਰ ਜਗ੍ਹਾ ਨੂੰ ਛੱਡੋ। ਜਿੰਨਾ ਛੱਡ ਸਕਦੇ ਹੋ ਛੱਡੋ। ਮੇਰੀ ਤੁਹਾਡੇ ਅੱਗੇ ਇਹੀ ਬੇਨਤੀ ਹੈ। ਬਾਕੀ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਇਸ ਬਾਰੇ ਤੁਹਾਡੀ ਕੀ ਰਾਏ ਹੈ, ਇਹ ਤੁਸੀਂ ਮੈਨੂੰ ਪਲੀਜ਼ ਜ਼ਰੂਰ ਮੈਸੇਜ ਰਾਹੀਂ ਕਲੀਅਰ ਕਰਨਾ। ਧੰਨਵਾਦ, ਸ਼ੁਕਰਾਨਾ ਤੁਹਾਡਾ।